ਮੇਰਾ ਖਿਆਲ ਹੈ 11ਵੇਂ ਮਹੀਨੇ ਤੋਂ ਉਦਦੋਲਣ ਵਾਗ ਗਿਆ। ਡਲੇਆਲ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ। ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਜਿਹੜਾ ਅੱਜ ਦਾ ਬੰਦ ਹੈ। ਉਹਨੂੰ ਬਹੁਤ ਆ ਸਮਰਥਨ ਮਿਲੂਗਾ। ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ। ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜਾਏ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈਗੀ। ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦਾ ਜਿਹੜਾ ਹੈਗਾ। ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਸਰਕਾਰ ਮੰਗਾਂ ਕਿਉਂ ਨਹੀਂ ਮੰਨ ਰਹੀ? ਮੰਗਾਂ ਸਰਕਾਰ ਮਤਲਬ ਜੇ ਕਿ ਇਹ ਮੰਗਾ ਦੋਨੇ ਬਹੁਤ ਵੱਡੀਆਂ ਹੈ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਦੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾ ਪੈਦਾ ਹੁੰਦਾ ਜੇ ਮਤਲਬ ਡੱਲੇ ਦੀ ਜਾਨ ਦਾ ਨੁਕਸਾਨ ਹੋ ਗਿਆ ਤਾਂ ਕਿਸਾਨਾਂ ਦਾ ਵੱਡਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਕੱਲ ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰੇ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਕਰਦਾ ਬੰਦ ਹੋ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂਦੇ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰਦੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱਡੇਗਾ ਉਹਨਾਂ ਸਾਡੀਆਂ ਦੋ ਜਿੱਥੇ ਬੰਦੀਆਂ ਨੇ ਪਿੱੜ ਲਿਆ ਉਸ ਜਿੱਥੇ ਉਹਨੀਆਂ ਹੋਰ ਆਲ ਗਿਆ ਉਹਨਾਂ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਆਉਂਦੀਆਂ ਨਹੀਂਆਂ ਫੇਜ਼ੋਲ ਨੇ ਪਿਛਲਾ 2020 ਦੇ ਵਿੱਚ ਘੱਟੋ ਘੱਟ 7 ਮੀਟਿੰਗਾਂ ਹੋਈਆਂ ਦੀਆਂ ਫਿਰ 2-3 ਮਹੀਨੇ ਜ਼ੋਲਰ ਪੰਜਾਬ ਚੱਲਿਆ ਸੀ ਫਿਰ ਸੈਂਟਰਪਰ ਦਾ ਅਧੋਲਨ ਬਣਿਆ ਸੀ ਮੇਰਾ ਖਿਆਲ ਹੈ 11ਵੇਂ ਮਹੀਨੇ ਚ ਅਧੋਲਨ ਵਾਗ ਗਿਆ ਡੱਲੇਆਲ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਖਿਆਲ ਹੈ ਵੀ ਸਬਰ ਰਹੂਗਾ ਬੰਦ ਜਿਹੜਾ ਹੈ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੀ ਕਿ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹਨਾਂ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾਂ ਪੈਦਾ ਹੁੰਦਾ ਹੈ ਜੇ ਮਤਲਬ ਡੱਲੇ ਵਾਲ ਜਾਨ ਦਾ ਨੁਕਸਾਨ ਹੋ ਗਿਆ ਕਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਕੱਲ ਪਤਾ ਤਾਂ ਉਹਨਾਂ ਨੂੰ ਜਿੱਥੇ ਬੰਦੀਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰੇ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਦਾ ਬੰਦ ਹੋਊ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕੇ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂਦੇ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰਦੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱੜਿਆਗਾ ਉਹਨਾਂ ਸਾਡੀਆਂ ਦੋ ਜਥੇ ਬੰਦੀਆਂ ਨੇ ਪਿੱੜ ਲਿਆ ਉਸ ਜਥੇ ਉਹਨੀਆਂ ਹੋਰ ਵਾਲ ਗਿਆ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟਿੰਗਾਂ ਹੁੰਦੀਆਂ ਜ਼ੋਲਰ ਨੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ 2-3 ਮਹੀਨੇ ਜ਼ੋਲਰ ਪੰਜਾਬ ਚੱਲਿਆ ਸੀ ਫਿਰ ਸੈਂਟਰਪਰ ਦਾ ਅਧੋਲਨ ਬਣਿਆ ਸੀ ਮੇਰਾ ਖਿਆਲ ਹੈ 11ਵੇਂ ਮਹੀਨੇ ਜੋ ਅਧੋਲਨ ਵਾਗ ਗਿਆ ਡੱਲੇਆਲ ਸਾਹਿਬ ਮਹੀਨੇ ਤੋਂ ਉੱਤੇ ਦਿਨ ਹੋ ਗਏ ਮਰਨ ਵਰਤੇ ਬੈਠੇ ਨੇ ਪਹਿਲਾਂ ਤਾਂ ਸੈਂਟਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ ਜਿਹੜਾ ਅੱਜ ਦਾ ਬੰਦ ਹੈ ਉਹਨੂੰ ਬਹੁਤ ਆ ਸਮਰਥਨ ਮਿਲੂਗਾ ਕਿਉਂ ਲੋਕ ਇਸ ਗੱਲ ਦੀ ਹਮਦਰਦੀ ਰੱਖਦੇ ਨੇ ਜਦੋਂ ਬੰਦਾ ਕੋਈ ਮਰਨ ਵਰਤੇ ਬਹਿ ਜੇ ਉਹ ਹਰ ਕਨਾਲੀ ਹਮਦਰਦੀ ਹੋ ਜਾਂਦੀ ਹੈਗੀ ਤੇ ਮੇਰਾ ਕਹਿਣਾ ਵੀ ਸਬਰ ਰਹੁਆ ਬੰਦ ਜਿਹੜਾ ਹੈਗਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਵੀ ਸਰਕਾਰ ਮੰਗਾ ਕਿਉਂ ਨਹੀਂ ਮੰਨ ਰਹੀ ਮੰਗਾ ਸਰਕਾਰ ਮਤਲਬ ਜੀ ਕਿ ਇਹ ਮੰਗਾ ਦੋਨੇ ਬਹੁਤ ਵੱਡੀਆਂ ਨੇ ਭਾਰਤ ਦੇ ਵਿੱਚ ਸਰਕਾਰੀ ਰੇਟ ਤੇ ਡਬਲਯੂ ਤੋਂ ਸਰਕਾਰ ਨੇ ਬਾਹਰ ਆਉਣਾ ਇਹ ਤਾਂ ਇੱਕ ਤਰ੍ਹਾਂ ਦਾ ਇਹ ਇਨਕਲਾਬ ਹੀ ਆ ਜਾਊਗਾ ਜੇ ਇਹਨਾਂ ਮੰਗਾ ਮੰਨਿਆ ਜਾਣ ਅਸੀਂ ਕਾਮਨਾ ਕਰਦੇ ਹਾਂ ਸਰਕਾਰ ਮੰਗਾ ਮੰਨੇ ਤੇ ਡੱਲੇ ਵਾਲ ਦੀ ਜਾਨ ਬਚਣੀ ਚਾਹੀਦੀ ਹੈ ਕਿਉਂ ਲੀਡਰ ਮਸਾਂ ਪੈਦਾ ਹੁੰਦਾ ਹੈ ਜੇ ਮਤਲਬ ਡੱਲੇ ਵਾਲ ਦੀ ਜਾਨ ਦਾ ਨੁਕਸਾਨ ਹੋ ਗਿਆ ਸਾਡਾ ਕਿਸਾਨਾਂ ਦਾ ਬੜਾ ਨੁਕਸਾਨ ਹੋਊਗਾ ਅੱਜ ਕਿੰਨੇ ਵਜੇ ਤੋਂ ਬੰਦ ਹੈ ਕੀ ਗੱਲਬਾਤ ਹੈ ਮੇਰਾ ਖਿਆਲ ਪਤਾ ਤਾਂ ਉਹਨਾਂ ਨੂੰ ਜਿ세 ਬੰਦਿਆਂ ਨੂੰ ਕਿੰਨੇ ਵਜੇ ਤੋਂ ਕਿੰਨੇ ਦਾ ਬੰਦ ਕਰਿਆ ਮੇਰਾ ਖਿਆਲ ਹੈ ਵੀ 7 ਵਜੇ ਤੋਂ ਲੈ ਕੇ 8:00 ਤੱਕ ਦਾ ਬੰਦ ਹੋ ਮੇਰੇ ਹਿਸਾਬ ਮੁਤਾਬਕ ਜਿਹੜੇ ਤਰੀਕਿਆਂ ਨਾਲ ਬੰਦ ਹੈ ਤੇ ਬੰਦ ਦੀਆਂ ਖਬਰਾਂ ਵੀ ਆਉਂਟ ਰਹੀਆਂ ਮੰਦ ਹੋਊਗਾ ਕੀ ਤੁਸੀਂ ਸਮਰਥਨ ਨਹੀਂ ਕਰ ਰਹੇ ਨਹੀਂ ਸਾਨੂੰ ਪਹਿਲਾਂ ਸਾਡੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਗਿਆ ਸੱਦੇ ਨਹੀਂ ਕਿ ਸਾਨੂੰ ਜਦੋਂ ਦੋ ਲੋੜ ਪਿੱਢਿਆਗਾ ਉਹਨਾਂ ਸਾਡੀਆਂ ਦੋ ਜਥੇ ਬੰਦਿਆਂ ਨੇ ਪਿੱਢ ਲਿਆ ਕੁਝ ਜਥੇ ਬੰਦਿਆਂ ਹੋਰ ਰਲ ਗਏ ਉਹਨਾਂ ਦੇ ਨਾਲ ਇਹ ਪਹਿਲਾਂ ਹਮੇਸ਼ਾ ਵਾਸਤੇ ਮੀਟ ਫੇਜ਼ੋਲ ਨੇ ਪਿਛਲਾ 2020 ਦੇ ਵਿੱਚ ਘੱਟੋ ਘੱਟ 60 ਮੀਟਿੰਗਾਂ ਹੋਈਆਂ ਦੀਆਂ ਫਿਰ